ਸ਼ਾਹੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਮੁਲਾਜ਼ਮ ਏਕਤਾ।
ਲੇਡੀਜ਼ ਮੁਲਾਜ਼ਮ ਹੈ ਜਿਹਨੂੰ ਇੱਕ 9 ਨੰਬਰ ਦਾ ਐਮਸੀ, ਜਦ ਕਿ ਉਹ ਐਮਸੀ ਹੈ ਨਹੀਂ, ਉਹਦੀ ਘਰ ਵਾਲੀ ਆ।
ਤੇ ਐਮਸੀ ਹੈਗੀ ਹੈ ਜਿਹੜੀ, ਉਹਨਾਂ ਦੀ ਘਰ ਵਾਲੀ ਹੈ ਲਾਡੀ ਮਾਨ, ਮੈਨੂੰ ਤੰਗ ਕਰਦਾ ਜੀ। 3 ਸਾਲਾਂ ਤੋਂ ਮੇਰੀ ਬਦਲੀ ਨਹੀਂ ਹੋਣ ਦੇ ਰਹੇ, ਬਾਰ-ਬਾਰ ਮੈਨੂੰ ਉਹੀ ਵਾਰਡ 'ਚ, 9 ਨੰਬਰ ਵਾਰਡ 'ਚ ਬੁਲਾ ਰਹੇ ਨੇ। ਹਾਂਜੀ, ਤੇ ਲੰਬੜਦਾਰ ਵੀ ਮੈਨੂੰ ਤੰਗ ਕਰਦਾ ਜੀ ਬਹੁਤ ਜ਼ਿਆਦਾ।
ਸਫਾਈ ਸੈਨਿਕ ਨੇ, ਸੀਵਰਮੈਨ ਭਰਾ ਨੇ, ਉਹ ਪ੍ਰਦਰਸ਼ਨ ਕਰਨਗੇ, ਉਹਨਾਂ ਦੀ ਕੋਠੀਆਂ ਦਾ ਘਰਾਵ ਕਰਾਂਗੇ, ਇਹ ਗੰਦ ਦੀਆਂ ਟਰਾਲੀਆਂ ਲਿਜਾ ਕੇ ਉਹਨਾਂ ਦੇ ਘਰਾਂ 'ਚ ਵੀ ਸਿੱਟਾਂਗੇ ਜੇ ਕੋਈ ਵੀ ਤੰਗ ਪਰੇਸ਼ਾਨ
ਦੋ ਤਿੰਨ ਵਾਰ ਕੋਈ ਸੁਣਾਈ ਨਹੀਂ ਹੋਈ। ਹੁਣ ਅਸੀਂ ਸਾਰੀ ਆਪਣੀ ਜਿੰਨੀ ਬਰਾਦਰੀ ਆ, ਸਭ ਆਪਾਂ ਹੁਣ ਉਤਰਿਆ ਨੀਚੇ। ਹੁਣ ਜੇ ਨਾ ਇਹਨੇ ਕੁਝ ਕੀਤਾ, ਫਿਰ ਇਹਨੂੰ ਘੜੀਸਾ ਪਾਵਾਂਗੇ।
ਮਾਨ ਹੈ, ਉਹਦੀ ਵਾਈਫ ਐਮਸੀ ਹੈ, ਉਹ ਤਾਂ ਕੁਝ ਵੀ ਨਹੀਂ ਹੈਗਾ ਜੀ। ਉਹ ਤਾਂ ਉਹ ਧੱਕਾ ਕਰ ਰਿਹਾ, ਇੰਨਾ ਧੱਕਾ ਨਾ ਕਰ। ਸਾਡਾ ਸਫਾਈ ਕਰਮਚਾਰੀ ਯੂਨੀਅਨ ਜਿਹੜੀ ਹੈ, ਇਹਦੇ ਨਾਲ ਸਖਤ
ਤੇ ਇਹਨਾਂ ਨੇ ਬਲੇਮ ਲਾਏ ਆ, ਉਹ ਪ੍ਰੂਫ ਕਰ ਦੇਣ, ਠੀਕ ਹੈ। ਈਓ ਡੇਢ ਮਹੀਨੇ ਤੋਂ ਇਹ ਜਿਹੜੀ ਲੜਕੀ ਹੈ, ਸਵੀਪਰ ਹੈ, ਗੈਰ ਹਾਜ਼ਰ ਹੈ। ਕੌਂਸਲਰ ਵੱਲੋਂ
ਉੱਥੇ ਮੌਜੂਦਾ ਇਹਨੇ ਮੁਲਾਜ਼ਮਾਂ ਨੂੰ ਵੀ ਗਲਤ ਲਫ਼ਜ਼ ਬੋਲੇ, ਜੋ ਮੈਂ ਬੋਲ ਨਹੀਂ ਸਕਦਾ। ਉਹ ਤੁਸੀਂ ਮੁਲਾਜ਼ਮਾਂ ਨੂੰ ਪੁੱਛੋ ਕਿ ਬਹੁਤ ਹੀ ਮਾੜਾ ਚੰਗਾ ਬੋਲ ਕੇ ਸਾਡੇ ਕੋਲ।
ਨਹੀਂ, ਐਮਸੀ ਦਾ ਇਹਨਾਂ ਸਾਡੇ ਨਾਲ ਕੋਈ ਲਿੰਕ ਨਹੀਂਗਾ।
ਅੱਛਾ।
ਜੋ ਸਾਨੂੰ ਕੰਮ ਦੱਸਣਾ, ਉਹ ਲੰਬੜਦਾਰ ਨੇ ਦੱਸਣਾ।
ਜਾਂ ਐਮਸੀ ਦੇ ਹਸਬੰਡ ਲਾਡੀ ਮਾਨ?
ਨਹੀਂ।
ਕਦੇ ਤੁਹਾਨੂੰ
ਉਹ ਸਾਨੂੰ ਕਦੇ ਨਹੀਂ, ਕਦੇ ਉਹਨਾਂ ਨੇ ਕੋਈ ਪੁੱਛ ਗਿੱਛ ਨਹੀਂ ਕਰੀ।
ਹਾਂਜੀ, ਮੇਰੀ ਕੋਈ ਨੌਲੇਜ ਨਹੀਂ ਹੈਗੀ, ਮੈਂ ਚੈੱਕ ਕਰੂੰਗਾ ਫਿਰ ਇਹਦੇ ਬਾਰੇ, ਚੈੱਕ ਕਰਕੇ ਪਤਾ ਕਰਕੇ ਦੱਸੂਗਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸ਼ਾਹੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਮੁਲਾਜ਼ਮ ਏਕਤਾ ਜਿੰਦਾਬਾਦ,
ਮੁਲਾਜ਼ਮ ਏਕਤਾ ਜਿੰਦਾਬਾਦ। 9 ਨੰਬਰ ਦਾ ਐਮਸੀ ਜਿਹੜਾ ਕਿ ਸਾਡੀ ਇੱਕ ਲੇਡੀਜ਼ ਨੂੰ ਬਹੁਤ ਹੀ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ। ਈਓ ਸਾਹਿਬ ਆਣਗੇ 3 ਵਜੇ, ਅਸੀਂ ਉਹਨਾਂ ਨੂੰ ਕਹਾਂਗੇ ਵੀ ਉਹਦੇ ਮਾਨ ਨੂੰ ਬੁਲਾ ਕੇ ਪੁੱਛਿਆ ਜਾਵੇ ਵੀ ਉਹ ਕੀ ਕੀ ਚਾਹੁੰਦਾ ਹੈ। ਕਿਆ ਸਾਡੀਆਂ ਲੇਡੀਜ਼ਾਂ ਕੰਮ ਨਹੀਂ ਕਰਦੀਆਂ? ਇਹਨਾਂ ਦੀ ਜਿਹੜੀ ਇਹ ਗੁੰਡਾਗਰਦੀ ਹੈ, ਇਹ ਫਿਰ ਬਹੁਤੇ ਟਾਈਮ ਨਹੀਂ ਚੱਲਣੀ।
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਸੋਨੂ ਆ ਜੀ।
ਹਾਂਜੀ।
ਤੇ 9 ਨੰਬਰ ਵਾਰਡ ਆ ਜੀ, 3 ਸਾਲਾਂ ਤੋਂ ਮੇਰੀ ਡਿਊਟੀ ਉੱਧਰ ਹੈ।
ਹਾਂਜੀ।
ਤੇ ਐਮਸੀ ਹੈਗੀ ਹੈ ਜਿਹੜੀ, ਉਹਨਾਂ ਦੀ ਘਰ ਵਾਲੀ ਹੈ ਲਾਡੀ ਮਾਨ, ਮੈਨੂੰ ਤੰਗ ਕਰਦਾ ਜੀ।
ਹਾਂਜੀ।
3 ਸਾਲਾਂ ਤੋਂ ਮੇਰੀ ਬਦਲੀ ਨਹੀਂ ਹੋਣ ਦੇ ਰਹੇ, ਬਾਰ-ਬਾਰ ਮੈਨੂੰ ਉਹੀ ਵਾਰਡ 'ਚ, 9 ਨੰਬਰ ਵਾਰਡ 'ਚ ਬੁਲਾ ਰਹੇ ਨੇ। ਹਾਂਜੀ, ਤੇ ਲੰਬੜਦਾਰ ਵੀ ਮੈਨੂੰ ਤੰਗ ਕਰਦਾ ਜੀ ਬਹੁਤ ਜ਼ਿਆਦਾ। ਮੈਂ
ਕੀ ਤੰਗ ਪਰੇਸ਼ਾਨ ਕਿਵੇਂ ਕਰਦਾ?
ਸਰ, ਮੈਂ ਜਾਂਦੀ ਬਾਥਰੂਮ ਜਾਣਾ ਤਾਂ ਮੇਰੇ ਮਗਰ ਜਾਂਦੇ ਨੇ, ਜਦ ਮੈਂ ਝਾੜੂ ਲਾਉਣ ਜਾਂਦੀ ਤਾਂ ਮੇਰੇ ਨਾਲ ਨਾਲ ਜਾਂਦੇ ਨੇ। ਕਹਿੰਦੇ ਤੇਰੀ ਬਦਲੀ ਨਹੀਂ ਹੋਣ ਦੇ ਰਹੀ। ਪਾਰਕ 'ਚ ਬਹਿ ਕੇ ਜੂਆ ਖੇਡਦੇ ਆ ਤੇ ਮੈਨੂੰ ਕਹੂਗੇ ਉੱਥੇ ਹੀ ਬੈਠੋ ਸਾਡੇ ਨਾਲ ਹੀ। ਜੇ ਮੈਂ ਕਹੂਗੀ ਵੀ ਅਸੀਂ ਆਪਣੇ ਵਾਰਡ 'ਚ ਚੱਲੇ ਆ ਜਾਂ ਦਫ਼ਤਰ ਕੋਲ ਚੱਲੇ, ਕਹਿੰਦੇ ਉੱਥੇ ਨਹੀਂ ਜਾਣਾ, ਇੱਥੇ ਹੀ ਬੈਠਣਾ ਤੁਸੀਂ ਸਾਡੇ ਕੋਲ।
ਤੁਸੀਂ ਈਓ ਨੂੰ ਕੰਪਲੇਂਟ ਕੀਤੀ ਇਸ ਬਾਰੇ?
ਕਰੀ ਆ ਜੀ, ਕੋਈ ਨਹੀਂ ਸਾਡੀ ਸੁਣ ਰਹੇ ਜੀ।
ਕੋਈ ਨਹੀਂ ਸੁਣਦਾ।
2 ਸਾਲਾਂ ਤੋਂ।
ਪਤਾ ਨਹੀਂ ਜੀ, ਇਹ ਫੋਨ ਕਰ ਦਿੰਦੇ ਆ ਉੱਥੇ ਇੱਥੇ।
ਐਮਸੀ ਫੋਨ ਕਰ ਦਿੰਦਾ ਜੀ ਕਿ ਇਹ ਕੁੜੀ ਦੀ ਬਦਲੀ ਨਹੀਂ ਹੋਣੀ ਚਾਹੀਦੀ, ਇੱਧਰ ਹੀ ਭੇਜੋ ਦੁਬਾਰਾ ਇਹਨਾਂ ਨੂੰ।
ਕੋਈ ਸੁਣਵਾਈ ਨਹੀਂ ਹੋਈ।
ਹਾਂਜੀ, ਕਿਉਂਕਿ ਮੈਂ ਉੱਥੇ ਬਹੁਤ ਪਰੇਸ਼ਾਨ ਹੋਈ ਵੀ ਜੀ, ਮੈਂ ਉੱਥੇ ਜਾਣਾ ਨਹੀਂ ਚਾਹੁੰਦੀ, ਉਹ ਲੰਬੜਦਾਰ ਕੋਲ ਮੈਂ ਕੰਮ ਨਹੀਂ ਕਰਨਾ।
ਅੱਜ ਤੁਸੀਂ ਆਪਣੀ ਯੂਨੀਅਨ ਦੇ ਪ੍ਰਧਾਨ ਜੀ ਕੋਲ ਮਾਮਲਾ ਚੱਕਿਆ ਤੇ ਕੀ ਉਸ ਸੰਬੰਧੀ ਕੀ ਫੈਸਲਾ ਹੋਊਗਾ, ਕਿ ਅਗਲਾ ਕੀ ਸਟੈਪ ਹੈ ਤੁਹਾਡਾ ਜੀ?
ਮੇਰਾ ਸਟੈਪ ਇਹੀ ਹੈ ਜੀ ਕਿ ਮੈਂ ਉੱਥੇ ਨਹੀਂ ਜਾਣਾ ਹੈਗਾ।
ਵੀ ਸਾਡੀ
ਨਹੀਂ ਸੁਣਵਾਈ ਹੋਊਗੀ ਤੇ ਅਸੀਂ ਸੜਕਾਂ ਤੇ ਉਤਰ।
ਜੇ ਮੇਰੀ ਸੁਣਵਾਈ ਨਾ ਹੋਈ ਜੀ, ਫਿਰ ਅਸੀਂ ਕੋਈ ਹੋਰ ਸਟੈਪ ਚੱਕਾਂਗੇ।
ਹਾਂਜੀ, ਕੀ ਨਾਂ ਹੈ?
ਰਿੰਕੂ ਹੈ ਜੀ।
ਤੇ ਕੀ ਕਹਿਣਾ ਤੁਹਾਡਾ?
ਮੇਰਾ ਕਹਿਣਾ ਇਹੀ ਹੈ ਜੀ ਵੀ ਬਸ ਉਹ ਮੇਰੀ ਵਾਈਫ ਨੂੰ ਉੱਥੇ ਬਹੁਤ ਜ਼ਿਆਦਾ ਤੰਗ ਕੀਤਾ ਜਾ ਰਿਹਾ ਜੀ।
ਕੌਣ ਕਰਦਾ?
ਇੱਕ ਤਾਂ ਲੰਬੜਦਾਰ ਆ ਜੀ, ਇੱਕ ਐਮਸੀ ਆ ਉੱਥੇ। ਐਮਸੀ ਵੈਸੇ ਉਹਦੀ ਘਰ ਵਾਲੀ ਹੈ ਜੀ ਲਾਡੀ ਮਾਨ ਦੀ। ਉਹ ਬਹੁਤ ਜ਼ਿਆਦਾ ਤੰਗ ਕਰ ਰਹੇ ਮੇਰੀ ਵਾਈਫ ਨੂੰ ਜੀ। ਇਹ ਤਾਂ ਸਾਡੇ ਪ੍ਰਧਾਨ ਜੀ ਨੇ, ਸਾਡੇ ਯੂਨੀਅਨ ਦੇ ਪ੍ਰਧਾਨ ਜੀ ਆ, ਉਹਨਾਂ ਨੇ ਬਦਲੀ ਸਾਡੀ ਕਰਵਾਤੀ ਸੀਗੀ ਜੀ ਉੱਥੋਂ। ਉਹਨਾਂ ਨੇ ਹੁਣ ਫੇਰ ਦੁਬਾਰਾ ਬਦਲੀ ਸਾਡੀ ਉੱਥੇ ਹੀ ਕਰਵਾਤੀ ਤੇ ਇੱਕ ਸਾਨੂੰ ਬਹੁਤ ਜ਼ਿਆਦਾ ਮੇਰੀ ਵਾਈਫ ਨੂੰ ਤੰਗ ਕਰਦੇ ਆ ਜੀ। ਫਿਰ ਕਹਿੰਦੇ ਆ ਜਿਹੜਾ ਕੋਈ ਨਹੀਂ ਬਦਲੀ ਕਰਾ ਸਕਦਾ, ਕੋਈ ਬਦਲੀ ਕਰਾ ਕੇ ਦਿਖਾ ਦੇਵੇ ਜਿਹਦੇ 'ਚ ਦਮ ਆ।
ਇਸ ਸੰਬੰਧ ਵਿੱਚ ਤੁਸੀਂ ਕਿਹਨੂੰ ਕਿਹਨੂੰ ਸ਼ਿਕਾਇਤ ਕੀਤੀ ਹੈ?
ਅਸੀਂ ਦਫ਼ਤਰ ਪੈ ਜੀ ਤਿੰਨ ਚਾਰ ਐਪਲੀਕੇਸ਼ਨਾਂ ਅਸੀਂ ਦਫ਼ਤਰ ਦੇ ਵਿੱਚ ਦਿੱਤੇ ਤੇ ਆ, ਦਫ਼ਤਰ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਕਿੰਨਾ ਕੁ ਟਾਈਮ ਹੋ ਗਿਆ ਤੰਗ ਪਰੇਸ਼ਾਨ ਕਰਦੇ?
ਇਹ 2 ਸਾਲ ਹੋ ਗਏ ਜੀ, 2 ਸਾਲ ਹੋ ਗਏ ਆ ਜੀ। ਇਹ ਗੱਲ ਨੂੰ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨ ਕਰ ਰਹੇ ਆ ਜੀ। ਸੁਣਵਾਈ ਜੀ ਹੁਣ ਅਸੀਂ ਆਪਣੀ ਯੂਨੀਅਨ ਕੋ ਆਏ ਆ, ਸਾਡੇ ਪ੍ਰਧਾਨ ਜੀ ਕੋ ਆਏ ਆ ਅਸੀਂ, ਹੁਣ ਹੋਊਗੀ ਜੀ ਸਾਡੀ ਸੁਣਵਾਈ।
ਹਾਂਜੀ, ਕੀ ਨਾਂ ਹੈ?
ਹਾਂਜੀ, ਮੈਂ ਰਜਨੀ।
ਹਾਂਜੀ, ਤੇ ਤੁਸੀਂ ਪ੍ਰਧਾਨ?
ਹਾਂਜੀ, ਕਾਰਪੋਰੇਸ਼ਨ ਯੂਨੀਅਨ ਦੇ ਪ੍ਰਧਾਨ। ਆਹ ਸਾਡੀ ਸੋਨੂ ਮੈਡਮ ਆ ਜਿਹੜੇ ਉਰੇ ਕੰਮ ਕਰਦੇ ਆਪਣੇ ਕਮੇਟੀ ਦਫ਼ਤਰ 'ਚ, ਕਾਰਪੋਰੇਸ਼ਨ 'ਚ, ਇਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ।
ਅਗਲਾ ਕਦਮ ਕੀ ਹੋਊਗਾ ਤੁਹਾਡਾ?
ਬਸ ਜੀ, ਆਪਾਂ ਹੁਣ ਦੇ ਤਾਂ ਸੁਨੇਹਾ ਆਪਾਂ, ਮਤਲਬ ਕਿ ਜੇ ਨਹੀਂ ਵੀ ਅਗਲੇ ਕੁਝ ਕਰਿਆ ਇਹਨਾਂ ਨੇ, ਵੈਸੇ ਤਾਂ ਸਾਡੇ ਪ੍ਰਧਾਨ ਜੀ ਹੈਗੇ ਉੱਪਰ ਕਾਰਪੋਰੇਸ਼ਨ 'ਚ, ਉਹ ਕਰਨਗੇ ਹੱਲ। ਹੁਣ ਇਹਨਾਂ ਕੋਲ ਗੱਲ ਪਹੁੰਚੀ ਹੈ, ਪਹਿਲਾਂ ਅਸੀਂ ਉਹਨੂੰ ਦੇ ਤਾਂ ਲਿਖ ਕੇ ਦੋ ਤਿੰਨ ਵਾਰ, ਕੋਈ ਸੁਣਵਾਈ ਨਹੀਂ ਹੋਈ। ਹੁਣ ਅਸੀਂ ਸਾਰੀ ਆਪਣੀ ਜਿੰਨੀ ਬਰਾਦਰੀ ਆ ਸਭ ਆਪਾਂ ਹੁਣ ਉਤਰਿਆ ਨੀਚੇ। ਹੁਣ ਜੇ ਨਾ ਇਹਨੇ ਕੁਝ ਕੀਤਾ ਫਿਰ ਇਹਨੂੰ ਘੜੀਸਾ ਪਾਵਾਂਗੇ।
ਮਾਮਲਾ ਜਿਹੜਾ ਇਕੱਠ ਕੀਤਾ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਦੀ ਇਹ ਜਿਹੜੀ ਮੀਟਿੰਗ ਰੱਖੀ ਗਈ ਹੈ, ਸਾਡੀ ਇੱਕ ਲੇਡੀਜ਼ ਮੁਲਾਜ਼ਮ ਹੈ ਜਿਹਨੂੰ ਇੱਕ 9 ਨੰਬਰ ਦਾ ਐਮਸੀ, ਜਦ ਕਿ ਉਹ ਐਮਸੀ ਹੈ ਨਹੀਂ, ਉਹਦੀ ਘਰ ਵਾਲੀ ਆ, ਉਹਦੀ ਘਰ ਵਾਲੀ ਆ। ਉਹ ਮੁਲਾਜ਼ਮ ਨੂੰ ਇੰਨਾ ਕਿ ਤੰਗ ਪਰੇਸ਼ਾਨ ਕਰ ਰਿਹਾ ਹੈ ਕਿ ਇਹ ਗੱਲਾਂ ਬਰਦਾਸ਼ਤ ਤਾਂ ਨਹੀਂ ਹੋਣੀਆਂ। ਮੁਲਾਜ਼ਮ ਕੰਮ ਕਰਨ ਲਈ ਆ ਰਿਹਾ, ਤੁਸੀਂ ਕੰਮ ਕਰਾਓ। ਜੇ ਨਹੀਂ ਕੰਮ ਕਰਦਾ ਤਾਂ ਦਫ਼ਤਰ ਕੰਪਲੇਂਟ ਕਰਨ। ਕੰਪਲੇਂਟ ਅਸੀਂ ਕੋਈ ਕਰਦੇ ਨਹੀਂ ਹੈ, ਉੱਪਰ ਦੀ ਧੱਕੇਸ਼ਾਹੀ ਕਰ ਰਹੇ ਹੋ। ਇਹ ਧੱਕੇਸ਼ਾਹੀ ਤਾਂ ਨਹੀਂ ਹੋਣੀ।
ਅਸੀਂ ਉਹਨਾਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਇਹ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਫੇਰ ਨਾ ਹੋਵੇ ਫਿਰ ਅਸੀਂ ਉਰੇ ਧਰਨੇ ਪ੍ਰਦਰਸ਼ਨ ਲਾਈਏ। ਅਸੀਂ ਨਹੀਂ ਫਿਰ ਇਸ ਗੱਲ ਨੂੰ ਬਰਦਾਸ਼ਤ ਕਰਨਾ। ਇਸ ਲਈ ਅਸੀਂ ਈਓ ਸਾਹਿਬ ਨੂੰ ਵੀ ਇਹ ਗੱਲ ਕਹਿ ਚੁੱਕੇ ਹਾਂ, 3 ਵਜੇ ਈਓ ਸਾਹਿਬ ਨੇ ਆਣਾ, ਅਸੀਂ ਉਹਨਾਂ ਨੂੰ ਕਹਾਂਗੇ ਵੀ ਇਹਨੂੰ ਬੁਲਾ ਕੇ ਪੁੱਛਿਆ ਜਾਵੇ ਔਰ ਨਾਲੇ ਨੰਬਰਦਾਰ ਨੂੰ ਪੁੱਛਿਆ ਜਾਵੇ ਵੀ ਕਿਆ ਮੁਲਾਜ਼ਮ ਦਾ ਕਸੂਰ ਹੈ। ਇੱਕ ਮੁਲਾਜ਼ਮ ਦੀ ਬਦਲੀ ਹੋ ਗਈ, ਤੁਸੀਂ ਦੁਬਾਰਾ ਤੇ ਉਹਨੂੰ ਕਹਿੰਦੇ ਹੋ ਵੀ ਉਹਨੂੰ ਇੱਧਰੇ ਭੇਜ ਔਰ ਫਿਰ ਲੈਟਰ ਲਿਖ ਕੇ ਭੇਜ ਦਿਓ ਵੀ ਇਹਦੀ ਤਨਖਾਹ ਬੰਦ ਕਰ ਦੇਵੇ। ਇਹ ਜਾਤੀ ਹੈ, ਇਹ ਜਾਤੀ ਤਾਂ ਨਹੀਂ ਹੋਣੀ। ਅਸੀਂ ਇਸ ਲਈ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਫੇਰ ਨਾ ਹੋਵੇ ਵੀ ਅਸੀਂ ਸੜਕਾਂ ਦੇ ਉਤਰੇ ਆਈਏ, ਅਸੀਂ ਘਰ ਆ ਕੇ ਫਿਰ ਘਰ ਅਰਥੀ ਫੂਕ ਪ੍ਰਦਰਸ਼ਨ ਕਰਾਂਗੇ। ਜੈ ਹਿੰਦ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ। ਸਾਡਾ ਇੱਕ ਮੁਲਾਜ਼ਮ ਭੈਣ ਆ ਸਾਡੀ ਸੋਨੂ ਰਾਣੀ, ਜੋ ਕਿ ਵਾਰਡ ਨੰਬਰ 9 ਦੇ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੀ ਆ। ਜਿਹੜਾ ਉੱਥੇ ਦਾ ਪਾਰਸ਼ਦ ਪਤੀ ਆ ਲਾਡੀ ਮਾਨ ਜਿਹਦਾ ਨਾਮ ਆ, ਉਹ ਸਾਡੀ ਮਹਿਲਾ ਪਰ ਜਿਹੜੀ ਸਾਡੀ ਮੁਲਾਜ਼ਮ ਆ ਉਹਨੂੰ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਵਾ। ਤੇ ਸਾਡੀ ਮਾਨਯੋਗ ਈਓ ਸਾਹਿਬ ਅੱਗੇ ਤੇ ਤਮਾਮ ਜਿੰਨੇ ਵੀ ਨਗਰ ਕੌਂਸਲ Khanna ਦੇ ਵਿੱਚ ਐਮਸੀ ਸਾਹਿਬਾਨ ਨੇ, ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਨਗਰ ਕੌਂਸਲ Khanna ਦੇ ਮੁਲਾਜ਼ਮ ਨੇ, ਨਾ ਕਿ ਕਿਸੇ ਐਮਸੀ ਦੇ ਮੁਲਾਜ਼ਮ ਨੇ। ਇਸ ਕਰਕੇ ਜਿੰਨੇ ਤਮਾਮ ਐਮਸੀ ਸਾਹਿਬਾਨ ਨੇ, ਜੇ ਉਹਨਾਂ ਨੂੰ ਕਦੀ ਵੀ ਕਿਸੇ ਮੁਲਾਜ਼ਮ ਤੋਂ ਕੋਈ ਦੁੱਖ ਤਕਲੀਫ ਹੈਗੀ ਆ ਜਾਂ ਕਿਸੇ ਕੰਮ ਦੀ ਪਰੇਸ਼ਾਨੀ ਹੈਗੀ ਆ, ਉਹ ਦਫ਼ਤਰ ਜਿਹੜਾ ਖੁੱਲ੍ਹਿਆ ਹੋਇਆ, ਜਿਹੜੇ ਸੈਂਟਰੀ ਇੰਸਪੈਕਟਰ ਉਰੇ ਬੈਠੇ ਨੇ ਜਾਂ ਜਿਹੜੇ ਸਾਡੇ ਯੂਨੀਅਨ ਦੇ ਪ੍ਰਧਾਨ ਬੈਠੇ ਨੇ, ਉਹਨਾਂ ਨਾਲ ਗੱਲ ਕਰ ਸਕਦੇ ਨੇ। ਕਿਸੇ ਮੁਲਾਜ਼ਮ ਸਾਥੀ ਨਾਲ ਕੋਈ ਵੀ ਨਗਰ ਕੌਂਸਲ ਦਾ ਐਮਸੀ ਸਾਹਿਬਾਨ ਜਿਹੜਾ ਕੋਈ ਮਿਸਬਿਹੇਵ ਕਰੂਗਾ ਜਾਂ ਉਹਦੇ ਨਾਲ ਜਾਤੀ ਕੋਈ ਦੁਸ਼ਮਣੀ ਕੱਢੂਗਾ, ਤਾਂ ਸਮੁੱਚੀ ਜਿਹੜੇ ਜਿੰਨੇ ਸਾਡੇ ਸਫਾਈ ਸੈਨਿਕ ਨੇ, ਸੀਵਰਮੈਨ ਭਰਾ ਨੇ, ਉਹ ਪ੍ਰਦਰਸ਼ਨ ਕਰਨਗੇ, ਉਹਨਾਂ ਦੀ ਕੋਠੀਆਂ ਦਾ ਘਿਰਾਵ ਕਰਾਂਗੇ, ਇਹ ਗੰਦ ਦੀਆਂ ਟਰਾਲੀਆਂ ਲਿਜਾ ਕੇ ਉਹਨਾਂ ਦੇ ਘਰਾਂ 'ਚ ਵੀ ਸਿੱਟਾਂਗੇ ਜੇ ਕੋਈ ਵੀ ਤੰਗ ਪਰੇਸ਼ਾਨ ਨਜਾਇਜ਼ ਕਰੂਗਾ। ਸਾਡੀ ਸਾਰੇ ਐਮਸੀ ਸਾਹਿਬਾਨਾਂ ਨੂੰ ਇਹੀ ਬੇਨਤੀ ਆ, ਇਹ ਬੇਨਤੀ ਵੀ ਆ, ਸਾਡੀ ਚੇਤਾਵਨੀ ਵੀ ਆ, ਜੇ ਕਿਸੇ ਨੂੰ ਵੀ ਕਿਸੇ ਮੁਲਾਜ਼ਮ ਤੋਂ ਕੋਈ ਪ੍ਰੋਬਲਮ ਆ ਜਾਂ ਦੁੱਖ ਤਕਲੀਫ ਹੈਗੀ ਆ, ਉਹ ਦਫ਼ਤਰ ਦੇ ਵਿੱਚ ਜਿਹੜਾ ਸਟਾਫ ਬੈਠਾ ਸੀ, ਨਗਰ ਕੌਂਸਲ Khanna ਦੇ ਮੁਲਾਜ਼ਮ ਆ, ਨਾ ਕਿ ਕਿਸੇ ਐਮਸੀ ਦੇ ਨੌਕਰ ਆ।
ਲੇਕਿਨ ਵਾਰਡ ਨੰਬਰ
ਜਿਹੜੇ ਪਿੱਠੂ ਵੀ ਨੇ, ਜਿਹੜੇ ਕੋਈ ਐਮਸੀਆਂ ਦੇ ਪਿੱਠੂ ਵੀ ਨੇ, ਉਹ ਵੀ ਮੇਰੀ ਗੱਲ ਧਿਆਨ ਨਾਲ ਸੁਣ ਲੈਣ। ਉਹ ਚਮਚਾਗਿਰੀ ਓਨੀ ਕੀ ਕਰਨ, ਕਿਉਂਕਿ ਸ਼ਾਇਦ ਉਹ ਭੁੱਲ ਗਏ ਨੇ ਵੀ ਉਹ ਜਿਹੜੇ ਸਮਾਜ ਦੇ ਪਹਿਲਾਂ ਨੇ, ਮੁਲਾਜ਼ਮ ਬਾਅਦ ਚੋਂ ਨੇ। ਇਸ ਕਰਕੇ ਜਿਹੜੀ ਸਮਾਜ ਦੀ ਨੁਮਾਇੰਦਗੀ ਆ ਜਾਂ ਸਮਾਜ ਦੇ ਜਿਹੜੇ ਕੰਮਕਾਰ ਨੇ, ਉਹਨਾਂ ਨੇ ਸਮਾਜ ਨਾਲ ਮਿਲ ਕੇ ਹੀ ਤੁਰਨਾ, ਮੁਲਾਜ਼ਮ ਸਾਥੀਆਂ ਨਾਲ ਮਿਲ ਕੇ ਹੀ ਤੁਰਨਾ। ਅੱਜ ਐਮਸੀ ਹੈਗੇ ਨੇ, ਕੱਲ੍ਹ ਨੂੰ ਉਹਨਾਂ ਨੇ ਐਮਸੀ ਨਹੀਂ ਰਹਿਣਾ, ਪਰ ਉਹਨਾਂ ਨੇ ਭਾਈਚਾਰੇ ਦਾ ਹਮੇਸ਼ਾ ਰਹਿਣਾ। ਇਸ ਕਰਕੇ ਮੇਰੀ ਉਹਨਾਂ ਨੂੰ ਵੀ ਇਹ ਬੇਨਤੀ ਆ, ਆਪਣੀ ਪਿੱਠੂਗਿਰੀ ਛੱਡ ਕੇ, ਆਪਣੀ ਚਾਪਲੂਸੀਆਂ ਛੱਡ ਕੇ ਸਭ ਤੋਂ ਪਹਿਲਾਂ ਭਾਈਚਾਰੇ ਨਾਲ, ਮੁਲਾਜ਼ਮ ਨਾਲ ਖੜਨ, ਕਿਉਂਕਿ ਮੁਲਾਜ਼ਮਾਂ ਨੇ ਹੀ ਉਹਨਾਂ ਦਾ ਸਾਥ ਦੇਣਾ ਵਾ।
ਲੇਕਿਨ ਵਾਰਡ ਨੰਬਰ 9 ਦੇ ਤਾਂ ਐਮਸੀ ਲੇਡੀਜ਼ ਨੇ ਜੀ।
ਬਿਲਕੁਲ ਲੇਡੀਜ਼ ਨੇ, ਅਸੀਂ ਇਹੀ ਕਹਿ ਰਹੇ ਹਾਂ, ਜਿਹੜੇ ਉਹਨਾਂ ਦੇ ਘਰ ਵਾਲੇ ਨੇ ਉਹ ਨਜਾਇਜ਼ ਇੰਟਰਫੇਰੈਂਸ ਕਰਦੇ ਨੇ, ਜਦ ਕਿ ਉਹਨਾਂ ਦਾ ਕਿਸੇ ਜਗ੍ਹਾ ਕਿਸੇ ਮੁਲਾਜ਼ਮ ਨੂੰ ਕਹਿਣ ਦਾ ਕੋਈ ਰਾਈਟ ਨਹੀਂ ਬਣਦਾ। ਫਿਰ ਵੀ ਉਹ ਆਪਣੇ ਆਪਣੇ ਘਰ ਵਾਲੀ ਦਾ ਫਾਇਦਾ ਚੱਕਦੇ ਨੇ ਐਮਸੀ ਹੋਣ ਦਾ, ਸਾਡੇ ਮੁਲਾਜ਼ਮਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰ ਰਹੇ ਨੇ। ਸਾਡੀ ਇਹੀ ਸਾਰਿਆਂ ਨੂੰ ਬਾਰ-ਬਾਰ ਬੇਨਤੀ ਆ, ਜੇ ਕਿਸੇ ਨੂੰ ਮੁਲਾਜ਼ਮ ਦੇ ਕਿਸੇ ਤਰ੍ਹਾਂ ਦੇ ਕੋਈ ਤਕਲੀਫ ਆ, ਜੇ ਸਾਡਾ ਮੁਲਾਜ਼ਮ ਸਾਥੀ ਕੰਮਕਾਰ ਨਹੀਂ ਕਰਦਾ ਤਾਂ ਉਹ ਨਗਰ ਕੌਂਸਲ ਦਫ਼ਤਰ ਦੇ ਜਿਹੜੇ ਅਫਸਰ ਸਾਹਿਬਾਨ ਬੈਠੇ ਨੇ ਉਹਨਾਂ ਨੂੰ ਦੱਸਣ ਜਾਂ ਸਾਡੇ ਯੂਨੀਅਨ ਦੇ ਪ੍ਰਧਾਨਾਂ ਨੂੰ ਦੱਸਣ। ਆਪਣੀ ਲੀਡਰੀ ਨਾ ਘੋਟਣ, ਆਪਣੀ ਗੁੰਡਾਗਰਦੀ ਮੁਲਾਜ਼ਮਾਂ ਤੇ ਨਾ ਦਿਖਾਣ। ਸਾਡੀ ਇੱਕ ਮਾਨਯੋਗ ਈਓ ਸਾਹਿਬ ਅੱਗੇ ਇਹੀ ਬੇਨਤੀ ਆ ਵੀ ਜਿਹੜੇ ਵੀ ਚੁਣਿੰਦਾ ਕੌਂਸਲਰ ਨੇ, ਜੇ ਕਿਸੇ ਤਰ੍ਹਾਂ ਨੂੰ ਉਹਨਾਂ ਨੂੰ ਤਕਲੀਫ ਹੈਗੀ ਆ ਸਾਡੇ ਮੁਲਾਜ਼ਮਾਂ ਨਾਲ ਜਾਂ ਸਾਡੇ ਯੂਨੀਅਨ ਨਾਲ ਜਾਂ ਅਫਸਰਾਂ ਨਾਲ, ਉਹੀ ਗੱਲ ਕਰਨ। ਜਿਹੜੇ ਉਹਨਾਂ ਦੇ ਕੋਈ ਪਰਿਵਾਰਿਕ ਸਦੱਸਿਆ ਨੇ ਜਾਂ ਕੋਈ ਰਿਸ਼ਤੇਦਾਰ ਨੇ, ਉਹ ਬਿਨਾਂ ਗੱਲ ਤੋਂ ਆਪਣੀ ਐਮਸੀ ਗਾਣਾ ਨਾ ਘੋਟਣ ਸਾਡੇ ਨਾਲ, ਸਾਨੂੰ ਫਾਲਤੂ ਦੀਆਂ ਜਿਹੜੀਆਂ ਬਗਾਰਾਂ ਨੇ ਉਹ ਨਾ ਪਾਣ। ਸਾਡੀ ਇਹੀ ਬੇਨਤੀ ਆ, ਜਿਹੜਾ ਚੁਣਿਆ ਹੋਇਆ ਨੁਮਾਇੰਦਾ ਵਾ, ਜੇ ਉਹਨੂੰ ਕਿਸੇ ਤਰ੍ਹਾਂ ਦੀ ਕੰਮ ਤੋਂ ਕੋਈ ਦਿੱਕਤ, ਪਰੇਸ਼ਾਨੀ ਜਾਂ ਪ੍ਰੋਬਲਮ ਹੈਗੀ ਆ, ਉਹ ਦਫ਼ਤਰੀ ਸਟਾਫ ਨਾਲ, ਸਾਡੇ ਯੂਨੀਅਨ ਦੇ ਪ੍ਰਧਾਨ ਨਾਲ ਆ ਕੇ ਗੱਲ ਕਰ ਸਕਦਾ ਵਾ। ਉਹਦੀ ਅਸੀਂ ਸਮੱਸਿਆ ਦਾ ਜਿਹੜਾ ਮਸਲਾ ਵਾ ਉਹ ਹੱਲ ਜ਼ਰੂਰ ਕਰਾਵਾਂਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਹਾਂਜੀ।
ਸਫਾਈ ਕਰਮਚਾਰੀ ਯੂਨੀਅਨ ਦਾ ਵਾਈਸ ਪ੍ਰਧਾਨ ਹੈ ਜੀ।
ਹਾਂਜੀ ਹਾਂਜੀ।
ਆ ਜਿਹੜਾ ਮਸਲਾ ਅੜਿਆ ਹੋਇਆ ਜੀ, ਸਾਡਾ ਇੱਕ ਮਹਿਲਾ ਜੀ ਆਪਣੀ ਲੇਡੀਜ਼, ਉਹ ਲਾਡੀ ਮਾਨ ਦੇ ਵਾਰਡ 'ਚ ਕੰਮ ਕਰਦੀ ਹੈ। ਤਕਰੀਬਨ ਇੱਕ ਸਾਲ ਤੋਂ ਕਰ ਰਹੀ ਹੈ ਜੀ ਉਹ, ਤੇ ਇੱਕ ਸਾਲ ਤੋਂ ਹੀ ਉਹਦੇ ਨਾਲ ਕਦੇ ਕੁਛ ਕਦੇ ਕੁਛ, ਵਿਚਾਰੇ ਨੂੰ ਬਹੁਤ ਪਰੇਸ਼ਾਨ ਕੀਤਾ ਜਾਂਦਾ। ਹੁਣ ਉਹਦੀ ਚਲੋ ਪ੍ਰਧਾਨ ਨੇ ਅਸੀਂ ਮਿਲ ਕੇ ਸਾਰਿਆਂ ਨੇ ਉਹਦੀ ਬਦਲੀ ਕਰਵਾਤੀ ਉੱਥੋਂ। ਮੈਂ ਕਿਹਾ ਚੱਲ ਬਦਲੀ ਹੋ ਜਾਵੇ, ਇਹ ਮਸਲਾ ਠੰਡਾ ਹੋ ਜਾਵੇ। ਇੱਕ ਦਿਨ ਬਦਲੀ ਹੋਣ ਦੇ ਬਾਵਜੂਦ ਉਹਦੀ ਅਗਲੇ ਦਿਨ ਫੇਰ ਬਦਲੀ ਲਾਡੀ ਮਾਨ ਜੀ ਨੇ ਕਰਵਾਤੀ। ਅਸੀਂ ਲਾਡੀ ਮਾਨ ਜੀ ਨੇ ਬੇਨਤੀ ਕਰ ਰਹੇ ਹਾਂ, ਇਹ ਜਿਹੜਾ ਸਾਡਾ ਸਮਾਜ ਹੈ, ਕਰਮਚਾਰੀ ਹੈ, ਇਹ ਭੋਲਾ, ਇਹ ਮਿਹਨਤ ਕਰਨ ਵਾਲਾ, ਇਹਨੂੰ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਅਸੀਂ ਤੁਹਾਨੂੰ ਬੇਨਤੀ, ਹੁਣ ਤਾਂ ਬੇਨਤੀ ਕਰ ਰਹੇ ਹਾਂ, ਗਾਂਹ ਨੂੰ ਸਾਨੂੰ ਮਜਬੂਰ ਨਾ ਕਰੇ, ਅਸੀਂ ਸੜਕਾਂ 'ਤੇ ਉਤਰ ਕੇ ਤੇ ਤੇਰੇ ਖਿਲਾਫ ਅਸੀਂ ਕਾਰਵਾਈ ਸਾਨੂੰ ਕਰਨ ਦਾ ਮਜਬੂਰ ਕੀਤਾ ਜਾਵੇ।
ਲਾਡੀ ਮਾਨ ਕੌਣ ਹੈ ਜੀ?
ਲਾਡੀ ਮਾਨ ਉਹਦੀ ਵਾਈਫ ਐਮਸੀ ਹੈ, ਉਹ ਤਾਂ ਕੁਝ ਵੀ ਨਹੀਂ ਹੈਗਾ ਜੀ। ਉਹ ਤਾਂ ਊਂ ਧੱਕਾ ਕਰ ਰਿਹਾ, ਇੰਨਾ ਧੱਕਾ ਨਾ ਕਰ। ਸਾਡਾ ਸਫਾਈ ਕਰਮਚਾਰੀ ਯੂਨੀਅਨ ਜਿਹੜੀ ਹੈ ਇਹਦੇ ਨਾਲ ਸਖਤ ਸਖਤ ਪੇਸ਼ ਆਊਗੀ ਜੀ।
ਜਿਹੜੀ ਸਫਾਈ ਕਰਮਚਾਰੀ ਲੇਡੀਜ਼ ਹੈ ਵੀ ਤੇ ਉਹ ਕਹਿੰਦੇ ਵੀ ਉਹਨਾਂ ਨਾਲ ਕੋਈ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਇਸ ਸੰਬੰਧੀ ਕੀ ਕਹਿਣਾ ਤੁਹਾਡੇ ਜੀ?
ਮੇਰੇ ਵਾਈਫ ਵਾਰਡ ਨੰਬਰ 9 ਚੋਂ ਕਾਉਂਸਲਰ ਨੇ, ਮੈਂ ਉਹਨਾਂ ਦਾ ਹਸਬੈਂਡ ਹੈ।
ਹਾਂਜੀ। ਹਾਂਜੀ।
ਜਿਹੜੇ ਵੀ ਮੇਰੇ ਤੇ ਇਹਨਾਂ ਨੇ ਬਲੇਮ ਲਾਏ ਆ ਉਹ ਪ੍ਰੂਫ ਕਰ ਦੇਣ, ਠੀਕ ਹੈ। ਈਓ ਸਾਹਿਬ ਡੇਢ ਮਹੀਨੇ ਤੋਂ ਇਹ ਜਿਹੜੀ ਲੜਕੀ ਹੈ, ਸਵੀਪਰ ਹੈ, ਗੈਰ ਹਾਜ਼ਰ ਹੈ।
ਹਾਂਜੀ।
ਕੌਂਸਲਰ ਵੱਲੋਂ ਬਿਲਕੁਲ ਰੋਜ਼ ਅਟੈਂਡੈਂਸ ਦੇਖੀਆਂ ਜਾਂਦੀਆਂ ਨੇ, ਉਹ ਡੇਢ ਮਹੀਨੇ ਤੋਂ ਗੈਰ ਹਾਜ਼ਰ ਹੈ। ਉਹਦੇ ਐਪਲੀਕੇਸ਼ਨ ਦਿੱਤੀ ਹੈ ਵੀ ਜਿਹੜੀ ਇਹਦੀ ਗੈਰ ਹਾਜ਼ਰੀ ਹੈ, ਉਹਦੇ ਮੁਤਾਬਕ ਇਹਦੀ ਕਾਰਵਾਈ, ਬਣਦੀ ਕਾਰਵਾਈ ਕਰੀ ਜਾਵੇ। ਬਸ that's it. Blame proof ਕਰ ਦਿਓ। ਈਓ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ, ਈਓ ਸਾਹਿਬ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਣਗੇ, ਬਸ that's it.
ਇੱਕ ਮਹੀਨੇ ਪਹਿਲਾਂ ਦਿੱਤੀ ਸੀ ਤੁਸੀਂ? ਕਿੰਨੇ?
ਕੁਛ ਦਿਨ ਪਹਿਲਾਂ ਹੀ ਐਪਲੀਕੇਸ਼ਨ।
ਚਲੋ ਠੀਕ।
ਈਓ ਸਾਹਿਬ ਕੋਲ, ਸੈਂਟਰੀ ਇੰਸਪੈਕਟਰ ਕੋਲ ਹੈ ਜੀ।
ਠੀਕ।
ਤੇ ਇਹ ਲੰਬੜਦਾਰ ਜੀ ਨੇ 20 ਦਿਨ ਪਹਿਲਾਂ ਲੰਬੜਦਾਰ ਜੀ ਤੇ ਬਲੇਮ ਲਾਇਆ, ਹੁਣ ਮੇਰੇ ਤੇ ਲਾਇਆ। ਮੇਰੀ ਵਾਈਫ ਤੇ ਤਾਂ ਲਾ ਨਹੀਂ ਸਕਦੇ, ਮੇਲ ਤੇ ਤਾਂ ਲਾਣਾ ਬੜਾ ਸੌਖਾ ਹੈ ਵਿੱਚ ਤੰਗ ਪਰੇਸ਼ਾਨ ਹੋ ਰਹੇ ਵਾਰਡ ਦੇ ਬੰਦੇ ਆ, ਤੁਸੀਂ ਸਾਰੇ ਵਾਰਡ ਦੇ ਵਿੱਚ ਘੁੰਮ ਲਓ, ਜਾਂ ਮੈਂ ਕੋਈ ਕਿਸੇ ਨੂੰ ਕੋਈ ਹਦਾਇਤ ਦਿੰਦਾ ਹੋਵਾਂ ਸਵੀਪਰ ਨੂੰ ਜਾਂ ਲੰਬੜਦਾਰ ਨੂੰ, ਠੀਕ ਹੈ, ਕਈ ਵਾਰ ਸਾਨੂੰ ਕੰਪਲੇਂਟ ਆਉਂਦੀ ਹੈ, ਮੈਨੂੰ ਵੀ ਜਾਣਾ ਪੈ ਜਾਂਦਾ। ਤੇ ਸਰਕਾਰ ਦੀਆਂ ਜੋ ਸਖਤ ਹਦਾਇਤਾਂ ਦੇ ਮੁਤਾਬਕ ਹੀ ਕੰਮ ਲਿਆ ਜਾਂਦਾ ਹੈ, ਅਫਸਰ ਵੀ ਲੈਂਦੇ ਆ, ਬੜੇ ਸਿਆਣੇ ਆ ਅਫਸਰ। ਤੇ ਅਸੀਂ ਵੀ ਜੋ ਸਰਕਾਰ ਦੀਆਂ ਹਦਾਇਤਾਂ, ਮੇਰੀ ਵਾਈਫ ਮੈਂ ਜੋ ਕਰਦੇ ਆ। ਆਹ ਲੰਬੜਦਾਰ ਜੀ ਨੇ, ਆਹ ਮੁਲਾਜ਼ਮ ਹੈ, ਇਹਨਾਂ ਨੂੰ ਪੁੱਛ ਲਓ ਜੇ ਕਦੇ ਮੈਂ ਤੰਗ ਪਰੇਸ਼ਾਨ ਕਰੇ ਹਾਂ। ਮੈਂ ਭਰਾਵਾਂ ਤੋਂ ਵੱਧ ਰੱਖਦੇ ਆ ਅਸੀਂ।
ਕੀ ਨਾਮ?
ਮੇਰਾ ਨਾਮ ਰਜਨੀਸ਼ ਕੁਮਾਰ ਜੋਜੀ ਹੈ ਜੀ।
ਹਾਂਜੀ।
ਮੈਂ ਇੱਥੇ ਨੰਬਰਦਾਰ ਹਾਂ ਜੀ।
ਹਾਂਜੀ।
ਤੇ ਅੱਜ ਤੋਂ ਡੇਢ ਮਹੀਨਾ ਪਹਿਲਾਂ ਉਹ ਲੇਡੀਜ਼ ਨੂੰ ਕੰਮ ਕਿਹਾ ਗਿਆ ਕਿ ਆਪਣਾ ਝਾੜੂ ਲਾ ਕੇ ਢੇਰੀਆਂ ਚੱਕ ਲਓ, ਤੇ ਉਹ ਕਹਿੰਦੀ ਕਿ ਮੈਂ ਢੇਰੀਆਂ ਨਹੀਂ ਚੱਕਣੀਆਂ, ਮੈਂ ਸਿਰਫ ਝਾੜੂ ਲਾਵਾਂਗੀ। ਤੇ ਮੈਂ ਕਿਹਾ ਕਿ ਆਹ ਮੁਲਾਜ਼ਮ ਖੜ੍ਹੇ ਪਿੱਛੇ, ਕਿ ਤੁਸੀਂ ਦੋਨੋਂ ਜਣੇ ਰਲ ਕੇ ਕਰ ਲਓ, ਇਹ ਨਾਲ ਤੁਹਾਡੇ ਢੇਰੀ ਚੁਕਾ ਦੇਗਾ ਤੇ ਤੁਸੀਂ ਨਾਲ ਇਹਨਾਂ ਦੇ ਝਾੜੂ ਲਾਈ ਚੱਲਿਓ। ਉਹ ਕਹਿੰਦੀ ਮੈਂ ਆਪਣੇ ਏਰੀਏ 'ਚ ਸਿਰਫ ਝਾੜੂ ਲਾਵਾਂਗੀ, ਮੈਂ ਢੇਰੀ ਨਹੀਂ ਚੱਕਾਂਗੀ। ਮੈਂ ਕਿਹਾ ਵੀ ਦੱਸੋ ਕਿੱਥੇ ਹੈ ਰੂਲ ਕਿ ਤੁਸੀਂ ਸਿਰਫ ਝਾੜੂ ਲਾਓਗੇ, ਢੇਰੀ ਨਹੀਂ ਚੱਕ ਸਕਦੇ, ਹੈ ਨਾ ਜੀ। ਤੇ ਫਿਰ ਇਸ ਤੋਂ ਉਹ ਕਹਿੰਦੀ ਮੈਂ ਨਹੀਂ ਚੱਕਣੀ ਹੈਗੀ, ਇਹ ਕਹਿ ਕੇ ਮੇਰੇ ਨੂੰ ਦਫ਼ਤਰ ਚਲੇ ਗਈ ਜੀ। ਉਹ ਉਸ 'ਤੇ ਨਹੀਂ ਆਈ ਹੈਗੀ। ਅੱਜ ਤੋਂ ਮੈਂ ਡੇਢ ਮਹੀਨਾ ਪਹਿਲਾਂ ਕੰਪਲੇਂਟ ਵੀ ਕੀਤੀ ਸੀ। ਉਹ ਲੇਡੀਜ਼ ਮੇਰੇ ਨਾਲ ਬਹੁਤ ਬਦਤਮੀਜ਼ੀ ਨਾਲ ਬੋਲ ਕੇ ਗਈ। ਜੋ ਉੱਥੇ ਮੌਜੂਦਾ ਮੇਰੇ ਮੁਲਾਜ਼ਮ ਵੀ ਖੜ੍ਹੇ ਸੀ, ਮੈਂ ਉਹਦੇ ਮੂਹਰੇ ਹੱਥ ਵੀ ਜੋੜੇ ਕਿ ਦੇਖੋ ਆਪਣੀ ਮਰਿਆਦਾ ਤੋਂ ਬਾਹਰ ਨਾ ਬੋਲੋ ਮੈਨੂੰ, ਠੀਕ ਹੈ ਨਾ। ਤੇ ਉੱਥੇ ਮੌਜੂਦਾ ਇਹਨੇ ਮੁਲਾਜ਼ਮਾਂ ਨੂੰ ਵੀ ਗਲਤ ਲਫ਼ਜ਼ ਬੋਲੇ ਜੋ ਮੈਂ ਬੋਲ ਨਹੀਂ ਸਕਦਾ। ਉਹ ਤੁਸੀਂ ਮੁਲਾਜ਼ਮਾਂ ਨੂੰ ਪੁੱਛੋ ਕਿ ਬਹੁਤ ਹੀ ਮਾੜਾ ਚੰਗਾ ਬੋਲ ਕੇ ਸਾਡੇ ਕੋਲੋਂ ਇੱਥੇ ਗਈ ਆ। ਤੇ ਅਸੀਂ ਸਿਰਫ ਇਹ ਕਿਹਾ ਸੀ ਉਹਨੂੰ ਕਿ ਆਪਣਾ ਕੰਮ ਕਰ ਲਓ, ਤੇ ਉਹ ਕੰਮ ਕਰਨ ਦੀ ਬਜਾਏ ਉੱਥੇ ਦਫ਼ਤਰ ਚਲੇ ਗਈ। ਤੇ ਉੱਥੇ ਮੈਂ ਫਿਰ ਸ਼ਿਕਾਇਤ ਕੀਤੀ ਆ ਸੈਂਟਰੀ ਸਾਹਿਬਾਨਾਂ ਕੋਲ, ਲਿਖਤ 'ਚ ਮੈਂ ਦਿੱਤੀ ਹੋਈ ਆ, ਤੇ ਉਹਦੇ 'ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਯੂਨੀਅਨ ਨੇ ਉਹਨਾਂ 'ਤੇ ਦਬਾਅ ਪਾਇਆ ਵਾ ਤੇ ਹਜੇ ਤੱਕ ਕੋਈ ਵੀ ਮੈਨੂੰ ਇਨਸਾਫ ਨਹੀਂ ਮਿਲਿਆ। ਬਕਾਇਦਾ ਮੇਰੀ ਡੇਢ ਮਹੀਨਾ ਪਹਿਲਾਂ ਇਹ ਸ਼ਿਕਾਇਤ ਗਈ ਹੋਈ ਆ, ਇਸ 'ਤੇ ਮੈਨੂੰ ਇਨਸਾਫ ਦਿਵਾਇਆ ਜਾਵੇ ਜੀ। ਮੇਰੇ ਨਾਲ ਉਹਨੇ ਬਹੁਤ ਬਦਤਮੀਜ਼ੀ ਨਾਲ ਬੋਲ ਕੇ ਗਈ, ਚੰਗਾ ਮਾੜਾ ਬਹੁਤ ਬੋਲਿਆ, ਮੈਂ ਉਰੇ ਬੋਲ ਨਹੀਂ ਸਕਦਾ।
ਕਰਮਚਾਰੀ ਇੱਥੇ ਲੇਡੀਜ਼ ਵੱਲੋਂ ਇਲਜ਼ਾਮ ਜਿਵੇਂ ਦੋਸ਼ ਲਾਏ ਗਏ ਨੇ, ਤੁਸੀਂ ਵੀ ਲੇਡੀਜ਼, ਤੁਸੀਂ ਵੀ ਇੱਥੇ ਨਾਲ ਹੀ ਕੰਮ ਕਰਨੇ ਹੋ?
ਹਾਂਜੀ।
ਤੇ ਕੀ ਕਹਿਣਾ ਤੁਹਾਡਾ ਉਸ ਸੰਬੰਧੀ?
ਹਾਂਜੀ। ਜੋ ਲੰਬੜਦਾਰ ਕਹਿਣਗੇ ਕੰਮ ਉਹ ਤਾਂ ਅਸੀਂ ਕਰਨਾ ਹੀ ਹੈ।
ਅੱਛਾ ਜੀ।
ਹਾਂਜੀ, ਜੋ ਸਾਡੀ ਇਮਾਨਦਾਰੀ ਹੈ।
ਕੋਈ ਵਾਧੂ ਤੰਗ ਪਰੇਸ਼ਾਨ ਕੀਤਾ ਜਾਂਦਾ ਜੀ?
ਨਹੀਂ, ਕੋਈ ਤੰਗ ਪਰੇਸ਼ਾਨੀ ਨਹੀਂ।
ਜਾਂ ਐਮਸੀ ਜਾਂ ਉਹਨਾਂ ਦੇ ਹਸਬੈਂਡ ਤੋਂ ਕੋਈ?
ਨਹੀਂ ਨਹੀਂ, ਐਮਸੀ ਦਾ ਇਹਨਾਂ ਸਾਡੇ ਨਾਲ ਕੋਈ ਲਿੰਕ ਨਹੀਂ ਗਾ।
ਅੱਛਾ।
ਜੋ ਸਾਨੂੰ ਕੰਮ ਦੱਸਣਾ ਉਹ ਲੰਬੜਦਾਰ ਨੇ ਦੱਸਣਾ।
ਜਾਂ ਐਮਸੀ ਦੇ ਹਸਬੈਂਡ ਲਾਡੀ ਮਾਨ, ਉਹਨਾਂ ਵੱਲੋਂ ਕਦੇ ਤੁਹਾਨੂੰ
ਨਹੀਂ ਨਹੀਂ, ਉਹ ਸਾਨੂੰ ਕਦੇ ਨਹੀਂ, ਕਦੇ ਉਹਨਾਂ ਨੇ ਕੋਈ ਪੁੱਛ ਗਿੱਛ ਨਹੀਂ ਕਰੀ।
ਕੋਈ ਦਖਲਅੰਦਾਜ਼ੀ ਕਿਸੇ ਪ੍ਰਕਾਰ?
ਨਹੀਂ ਕੋਈ।
ਠੀਕ ਹੈ ਜੀ।
ਹਾਂਜੀ, ਮੇਰੀ ਕੋਈ ਨੌਲੇਜ ਨਹੀਂ ਹੈਗੀ, ਮੈਂ ਚੈੱਕ ਕਰੂੰਗਾ ਫਿਰ ਇਹਦੇ ਬਾਰੇ, ਚੈੱਕ ਕਰਕੇ ਪਤਾ ਕਰਕੇ ਦੱਸੂਗਾ।
Thank you sir, okay.